ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੋਈ ਵੀ ਇੰਡਸਟਰੀ ਏਰੀਆ ਨਹੀਂ ਆਇਆ ਜੀ, ਕੋਈ ਬਾਹਰੋਂ ਫੈਕਟਰੀ ਨਹੀਂ ਆ ਰਹੀ ਜੀ, ਕੁਛ ਨਹੀਂ ਲੱਗ ਰਿਹਾ ਜੀ। ਬੇਰੁਜ਼ਗਾਰ ਲੋਕ ਬਹੁਤ ਜ਼ਿਆਦੇ ਆ ਜੀ। ਬੇਰੁਜ਼ਗਾਰੀ ਕਰਕੇ ਹੀ ਤਾਂ ਅਸੀਂ ਆਟੋ ਚਲਾਈ ਜਾਂਦੇ ਜੀ। ਨਸ਼ਾ ਬਹੁਤ ਜ਼ਿਆਦਾ ਹੈ ਜੀ ਸ਼ਹਿਰ ਦੇ ਵਿੱਚ। ਅੱਗੇ ਵੀ ਤਾਂ ਕਲਾਕਾਰ ਹੀ ਜਿੱਤਿਆ ਸੀ ਜੀ ਮੁਹੰਮਦ ਸਦੀਕ, ਹਜੇ ਤੱਕ ਤੇ ਸਾਡੇ ਕੋਟਕਪੂਰੇ ਸ਼ਹਿਰ 'ਚ ਨਹੀਂ ਵੜਿਆ ਜੀ।
ਪੰਜ ਪਾਸ ਤੁਸੀਂ ਕਿਵੇਂ ਲੋਕਾਂ ਦੀ ਗੱਲ ਨੂੰ ਉੱਪਰ ਪਹੁੰਚਾਓਗੇ, ਕਿਸ ਤਰ੍ਹਾਂ
ਇਹ ਮੁਹੰਮਦ ਸਦੀਕ ਵੀ ਤਾਂ ਪੰਜ ਪਾਸ ਹੀ ਸੀ ਜੀ। ਜੇ ਉਹਨੂੰ ਐਮਪੀ ਬਣਾ ਸਕਦੇ ਆ ਜੀ, ਤੇ ਫਿਰ ਮੈਂ ਤਾਂ ਆਟੋ ਵਾਲਾ ਜੀ, ਉਹ ਕਲਾਕਾਰ ਹੈ ਜੀ, ਮੈਂ ਆਟੋ ਵਾਲਾ ਜੀ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਬੂਟਾ ਸਿੰਘ ਹੈ ਜੀ ਮੇਰਾ ਨਾਮ।
ਆਪ ਕੀ ਕਹਿਣਾ ਚਾਹੁੰਦੇ ਤੁਸੀਂ, ਜਿਹੜਾ ਪਤਾ ਲੱਗਾ ਵੀ ਤੁਸੀਂ ਐਮਪੀ ਇਲੈਕਸ਼ਨ ਦੇ ਲੜਨ ਦੇ ਚਾਹੋ?
ਦੇਖੋ ਜੀ, ਮੈਂ ਪਹਿਲਾਂ ਤਿੰਨ ਵਾਰ ਐਮਸੀ ਇਲੈਕਸ਼ਨ ਲੜ ਚੁੱਕਾ ਜੀ। ਐਤਕੀ ਮਨ ਬਣਾਇਆ ਜੀ ਮੈਂ ਵੀ ਐਮਪੀ ਇਲੈਕਸ਼ਨ ਵੀ ਲੜਾਂ ਜੀ। ਹਾਂਜੀ।
ਐਮਪੀ ਇਲੈਕਸ਼ਨ ਲੜਨ ਦਾ ਮੋਟਿਵ ਕੀ ਹੈ ਤੁਹਾਡਾ, ਮੰਤਵ ਕੀ ਹੈ, ਕੀ ਕਿਹੜੇ ਮੁੱਦਿਆਂ ਤੇ ਤੁਸੀਂ?
ਅਸੀਂ ਨਸ਼ਿਆਂ ਦੇ ਮੁੱਦਿਆਂ ਤੇ ਲੜਾਂਗੇ ਜੀ। ਬਾਕੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੋਈ ਵੀ ਇੰਡਸਟਰੀ ਏਰੀਆ ਨਹੀਂ ਆਇਆ ਜੀ, ਕੋਈ ਬਾਹਰੋਂ ਫੈਕਟਰੀ ਨਹੀਂ ਆ ਰਹੀ ਜੀ, ਕੁਛ ਨਹੀਂ ਲੱਗ ਰਿਹਾ ਜੀ। ਬੇਰੁਜ਼ਗਾਰ ਲੋਕ ਬਹੁਤ ਜ਼ਿਆਦੇ ਆ ਜੀ। ਬੇਰੁਜ਼ਗਾਰੀ ਕਰਕੇ ਹੀ ਤਾਂ ਅਸੀਂ ਆਟੋ ਚਲਾਈ ਜਾਂਦੇ ਜੀ। ਬਹੁਤ ਜ਼ਿਆਦਾ ਬੇਰੁਜ਼ਗਾਰ ਹੈ ਜੀ। ਕੋਈ ਵੱਡੀਆਂ ਫੈਕਟਰੀਆਂ ਆਉਣ ਜੀ, ਕੋਈ ਚਾਰ ਕੋਈ ਹੋਰ ਮੁੱਦਾ ਹੈਗਾ ਜੀ, ਪਰ ਨਸ਼ਿਆਂ ਬਾਰੇ ਹੈ ਜੀ। ਨਸ਼ਾ ਬਹੁਤ ਜ਼ਿਆਦਾ ਹੈ ਜੀ ਸ਼ਹਿਰ ਦੇ ਵਿੱਚ।
ਵੱਖ-ਵੱਖ ਪਾਰਟੀਆਂ ਇੱਥੇ ਵੱਡੇ ਵੱਡੇ ਕਲਾਕਾਰ ਵੀ ਜਿਹੜੇ ਹੈਗੇ ਆਪਦੀ ਜ਼ੋਰ ਅਜ਼ਮਾਇਸ਼ ਕਰ ਰਹੇ, ਉਹਨਾਂ ਦੇ ਮੁਕਾਬਲੇ ਤੁਸੀਂ ਫਿਰ ਕਿਵੇਂ
ਦੇਖੋ ਜੀ, ਉਹਨਾਂ ਨੇ ਆਪਦਾ ਜ਼ੋਰ ਲਾਉਣਾ ਜੀ, ਆਪਾਂ ਆਪਦਾ ਜ਼ੋਰ ਲਾਵਾਂਗੇ ਜੀ। ਅੱਗੇ ਵੀ ਤਾਂ ਕਲਾਕਾਰ ਹੀ ਜਿੱਤਿਆ ਸੀ ਜੀ ਮੁਹੰਮਦ ਸਦੀਕ, ਹਜੇ ਤੱਕ ਤੇ ਸਾਡੇ ਕੋਟਕਪੂਰੇ ਸ਼ਹਿਰ 'ਚ ਨਹੀਂ ਵੜਿਆ ਜੀ। ਪਹਿਲਾਂ ਵੀ ਤਾਂ ਜਿੱਤਿਆ ਸੀਗਾ ਜੀ।
ਕਿੰਨਾ ਪੜ੍ਹੇ ਹੋ?
ਮੈਂ ਜੀ ਪੰਜ ਪਾਸ ਹੈ ਜੀ।
ਪੰਜ ਪਾਸ ਤੁਸੀਂ ਕਿਵੇਂ ਲੋਕਾਂ ਦੀ ਗੱਲ ਨੂੰ ਉੱਪਰ ਪਹੁੰਚਾਓਗੇ, ਕਿਸ ਤਰ੍ਹਾਂ?
ਇਹ ਮੁਹੰਮਦ ਸਦੀਕ ਵੀ ਤਾਂ ਪੰਜ ਪਾਸ ਹੀ ਸੀ ਜੀ। ਜੇ ਉਹਨੂੰ ਐਮਪੀ ਬਣਾ ਸਕਦੇ ਆ ਜੀ, ਤੇ ਫਿਰ ਮੈਂ ਤਾਂ ਆਟੋ ਵਾਲਾ ਜੀ, ਉਹ ਕਲਾਕਾਰ ਹੈ ਜੀ, ਮੈਂ ਆਟੋ ਵਾਲਾ ਜੀ।
ਤੁਸੀਂ ਆਟੋ ਚਲਾਉਂਦੇ ਹੋ?
ਹਾਂਜੀ।
ਕਿਸ ਤਰ੍ਹਾਂ ਤੁਸੀਂ ਕਿਵੇਂ ਸੋਚਦੇ ਹੋ ਵੀ ਇੱਥੇ ਸੰਸਦ ਵਿੱਚ ਪਹੁੰਚ ਕੇ ਤੁਸੀਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰੋ?
ਦੇਖੋ ਜੀ, ਲੋਕ ਚਾਹਣਗੇ, ਲੋਕ ਮੈਨੂੰ ਪਾਵਰ ਦੇਣਗੇ ਤਾਂ ਹੀ ਫਿਰ ਮੈਂ ਬੁਲੰਦ ਕਰਾਂਗੇ ਜੀ ਆਵਾਜ਼ ਲੋਕਾਂ ਦੀ ਜੀ। ਜਿਹੜੇ ਆ ਭਾਂਤ ਭਾਂਤ ਦੀ ਸਵਾਰੀ ਮੇਰੇ ਨਾਲ ਬੈਠਦੀ ਹੈ ਜੀ, ਲੋਕਾਂ ਦੀਆਂ ਸਮੱਸਿਆ ਦਾ ਪਤਾ ਲੱਗਦਾ ਜੀ। ਹਰੇਕ ਮਹੱਲੇ, ਗਲੀਆਂ ਨਾਲੀਆਂ ਦੇ ਵਿੱਚ ਜਾਈਦਾ ਜੀ, ਹਰੇਕ ਮਹੱਲਿਆਂ ਦੇ ਵਿੱਚ ਜਾਂਦੇ ਆ ਜੀ, ਹਰੇਕ ਸ਼ਹਿਰ 'ਚ ਜਾਂਦੇ ਆ ਜੀ। ਉੱਥੋਂ ਪਤਾ ਲੱਗਦਾ ਜੀ ਵੀ ਆਹ ਕੰਮ ਹੈ ਜੀ, ਇੱਥੇ ਕੋਈ ਵੱਡੀ ਫੈਕਟਰੀ ਲੱਗੀ ਹੋਵੇ। ਆ ਸਿੱਖਾਂ ਵਾਲੇ ਬੀੜ ਦੇ ਵਿੱਚ ਇੰਨੀ ਜਗ੍ਹਾ ਪਈ ਹੈ ਜੀ, ਕੋਈ ਵੱਡੀ ਇੰਡਸਟਰੀ ਏਰੀਆ ਦੋ ਤਿੰਨ ਲਿਆਂਦੇ ਜਾਣ ਜੀ ਇੱਥੇ, ਤਾਂ ਘੱਟੋ ਘੱਟ ਨਹੀਂ ਤਾਂ ਇੱਥੋਂ ਦਾ 10,000 ਬੰਦਾ ਕੰਮ ਕਰ ਕੇ ਲੱਗ ਸਕਦਾ ਜੀ। ਹਾਂਜੀ, ਇਹ ਮੁੱਦਿਆਂ ਦੇ ਉੱਤੇ ਇਲੈਕਸ਼ਨ ਲੜਾਂਗੇ।
ਤੇ ਹੁਣ ਗੱਲ ਕੀਤੀ ਜਾਵੇ ਤੇ ਤੁਹਾਡਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੈ?
ਗੁਜ਼ਾਰਾ ਜੀ ਆਟੋ ਚਲਾਉਣੇ ਜੀ, ਮਿਹਨਤ ਕਰਦੇ ਆ ਜੀ, ਜੋ ਹੁੰਦਾ ਰੁੱਖੀ ਸੁੱਕੀ ਬਸ ਮਿਹਨਤ ਕਰਕੇ ਗੁਜ਼ਾਰਾ ਕਰਦੇ ਆ ਜੀ।
ਕੀ ਮੰਗ ਕੀ ਕਰਦੇ ਹੋ, ਕਿਸ ਤਰ੍ਹਾਂ ਦੀ ਮਦਦ ਮੰਗਦੇ?
ਮਦਦ ਇਹ ਹੈ ਜੀ, ਮੈਨੂੰ ਜੇ ਕੋਈ ਫੈਂਸੀ ਮਦਦ ਦਿੰਦੇ ਹੀ, ਪੈਸੇ ਤੌਰ ਤੇ ਮਦਦ ਦਿੰਦੇ ਆ ਜੀ, ਮੇਰੀ ਮਾਲੀ ਸਹਾਇਤਾ ਕਮਜ਼ੋਰ ਹੈ ਜੀ, ਤਾਂ ਮੈਂ ਇਲੈਕਸ਼ਨ ਲੜਨ ਲਈ ਤਿਆਰ ਹਾਂ ਜੀ, ਬਿਲਕੁਲ ਤਿਆਰ ਹਾਂ।
ਤੁਹਾਡਾ ਪੂਰਾ ਮਨ ਬਣਿਆ ਹੋਇਆ?
ਪੂਰਾ ਜੀ, ਪੂਰਾ।